ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਸਵਾਗਤ ਹੈ ਜੀ। ਪਹੁੰਚ ਚੁੱਕੇ ਹਾਂ ਮੰਡੀ ਡੱਬਵਾਲੀ ਤੇ ਸੌਦੇ ਜੋ ਚੱਲੇ ਜਾਂਦੇ ਲਾਈਵ, ਠੀਕ ਹੈ ਜੀ। ਇਹ ਮੰਡੀਆਂ ਬੰਦ ਬੁੰਦ ਨਹੀਂ ਹੋਈਆਂ ਬਿਲਕੁਲ, ਜਿਹੜੇ ਸੌਦੇ ਚੱਲੀ ਜਾਂਦੇ ਡੰਗਰਾਂ ਦੇ, ਖਰੀਦਦਾਰੀ ਹੋਈ ਜਾਂਦੀ ਹੈ, ਠੀਕ ਹੈ ਜੀ। ਇੱਥੇ ਪਹੁੰਚੋ, ਆਪਣੀ ਖਰੀਦਦਾਰੀ ਕਰੋ ਤੇ ਬਾਕੀ ਕਿਸੇ ਵੀਰ ਤੋਂ ਡਿਟੇਲ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਾਂਗੇ, ਠੀਕ ਹੈ ਜੀ। ਜੋ ਲਾਈਵ ਸੌਦੇ ਤਸਵੀਰਾਂ ਦੇਖ ਸਕਦੇ ਜੀ ਤੇ ਸਾਰੇ ਡੰਗਰ ਮੱਝਾਂ ਵੀ ਤੇ ਗਾਵਾਂ ਵੀ, ਮੰਡੀ ਪੂਰੀ ਭਰੀ ਪਈ ਆ, ਦੇਖ ਸਕਦੇ ਜੇ। ਗਾਹਕ ਪੂਰੇ ਨੂੰ ਪਹੁੰਚੇ ਆ ਤੇ ਟਾਈਮ ਜੋ ਅੱਠ ਸਾਢੇ ਅੱਠ ਦਾ ਹੋ ਗਿਆ ਤੇ ਬਹੁਤ ਸੋਹਣੇ ਖੂਬਸੂਰਤ ਮਾਲ ਡੰਗਰ ਆਇਆ। ਕਿਸੇ ਵੀ ਡੰਗਰ ਦੀ ਡਿਟੇਲ ਲੈ ਕੇ ਤੇ ਗੱਲਬਾਤ ਤੁਹਾਡੇ ਨਾਲ ਕਰਾਂਗੇ ਸਾਂਝੀ।
ਸਤਿ ਸ੍ਰੀ ਅਕਾਲ।
ਤੇ ਹੋਰ ਸੁਣਾਓ, ਠੀਕ ਠਾਕ ਜੀ ਨੀਲਾ ਖਾਨ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ। ਸੌਦੇ ਕਰਾਤੇ ਜੀ?
ਹਾਂਜੀ, ਹੋਇਆ ਤਿੰਨ ਚਾਰ
ਅੱਛਾ, ਕਰੀ ਜਾਂਦੇ ਜੀ। ਤੇ ਗਾਹਕ ਆਂਦੇ ਮੰਡੀਆਂ ਬੰਦ ਹੋਊਗਾ, ਫਿਰ ਕਿੱਦਾਂ ਕੀ?
ਮੰਡੀਆਂ ਤਾਂ ਚੱਲੀ ਜਾਂਦੀਆਂ, ਗਾਹਕ ਦਾ ਫਾਇਦਾ।
ਚੱਲੀ ਜਾਂਦੀਆਂ। ਮੰਡੀਆਂ ਚੱਲੀ ਜਾਂਦੀਆਂ ਤੇ ਲਿਖਾਈ ਨਹੀਂ ਮੈਂ ਹੁਣ ਫ੍ਰੀ ਹੈ।
ਬਿਨਾਂ ਲਿਖਾਈ
ਕੋਈ ਲਿਖਾਈ।
ਹੁਣ ਤੇ ਪੁੱਠੀਆਂ ਸਿੱਧੀਆਂ ਛਾਲਾਂ ਮਾਰਨੀਆਂ ਚਾਹੀਦੀਆਂ, ਭੰਗੜਾ ਪਾ ਕੇ ਕਿਹੜਾ ਵਿਖਾ ਦੇ ਹਾਂ ਭੰਗੜਾ।
ਵਧੀਆ ਚੱਲਦਾ, ਵਧੀਆ ਕੰਮ, ਬਹੁਤ ਵਧੀਆ।
ਚਲੋ ਖੁਸ਼ ਹੋ ਗਏ ਆ, ਚੰਗੀ ਗੱਲ ਆ। ਤੇ ਕਈ ਭੈਣ ਭਰਾ ਆਂਦੇ ਆ ਕਿ ਨਹੀਂ ਦੂਜਾ ਮੰਡੀਆਂ ਬੰਦ ਹੋਈਆਂ, ਮੰਡੀ ਕੋਈ ਬੰਦ ਨਹੀਂ ਹੋਈ ਤੇ ਸੌਦਾ ਹੋਇਆ, ਮੰਡੀਆਂ ਦੇ ਵਿੱਚ ਪਹੁੰਚ ਕੇ ਆਨੰਦ ਮਾਣੋ। ਹਾਂਜੀ, ਹੋਰ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋ ਗਿਆ ਸੌਦਾ ਜੀ?
ਨਾ ਜੀ ਨਾ, ਇਹ ਤਾਂ ਪਿਛਲੇ।
ਅੱਛਾ ਅੱਛਾ, ਤੇ ਸੌਦੇ ਚੱਲੀ ਜਾਂਦੇ। ਚਲੋ ਬਾਕੀ ਡਿਟੇਲ ਹੋਰ ਕਿਸੇ ਵੀਰ ਤੋਂ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਦੇ ਆ।